ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸਾਡੇ ਪਿੰਡ 11ਵੀਂ ਪ੍ਰਭਾਤ ਫੇਰੀ ਆ ਤੇ ਤਿੰਨ ਚਾਹਾਂ, ਤੇ ਤੁਹਾਨੂੰ ਅੱਜ ਦਾ ਪ੍ਰਭਾਤ ਫੇਰੀ ਦਾ ਵਿਊ ਦਿਖਾਉਂਦੇ ਆ। ਤੇ ਆ ਜਾਓ ਚੱਲੀਏ ਹੁਣ ਪ੍ਰਭਾਤ ਫੇਰੀ।
ਇੱਕ ਨਜ਼ਰ ਨਾਲ ਬਦਲ ਦੇਵੇ ਉਹ ਮੱਥੇ ਦੀਆਂ ਲਕੀਰਾਂ ਨੂੰ।
ਉਹ ਕੱਢਦਾ ਤਕਦੀਰਾਂ ਨੂੰ।
ਇੱਕ ਨਜ਼ਰ ਨਾਲ ਬਦਲ ਦੇਵੇ ਉਹ ਮੱਥੇ ਦੀਆਂ ਲਕੀਰਾਂ ਨੂੰ। ਲੋਕੀ
ਚਾਹ, ਚਾਹ, ਚਾਹ ਜੀ।
ਪਰਮ ਗਤੇ ਜੀ ਆ ਜਾਓ ਸਾਰੇ ਨਾਮ ਜਪੀਏ, ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ ਆਇਆ, ਆ ਜਾਓ ਸਾਰੇ ਨਾਮ ਜਪੀਏ।
ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ ਆਇਆ, ਆ ਜਾਓ ਸਾਰੇ ਨਾਮ ਜਪੀਏ।
ਆਇਆ, ਆ ਜਾਓ ਸਾਰੇ ਨਾਮ ਜਪੀਏ, ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ ਆਇਆ, ਆ ਜਾਓ ਸਾਰੇ ਨਾਮ ਜਪੀਏ।
ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ ਆਇਆ, ਆ ਜਾਓ ਸਾਰੇ ਨਾਮ ਜਪੀਏ। ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ ਆਇਆ, ਆ ਜਾਓ ਸਾਰੇ ਨਾਮ ਜਪੀਏ।
ਮੈਲੇ ਕੱਪੜੇ ਕਹਾਂ ਲਗ ਧੋਵੋ, ਮੈਲੇ ਕੱਪੜੇ ਕਹਾਂ ਲਗ ਧੋਵੋ।
ਮੈਲੇ ਕੱਪੜੇ ਕਹਾਂ ਲਗ ਧੋਵੋ, ਮੈਲੇ ਕੱਪੜੇ ਕਹਾਂ ਲਗ ਧੋਵੋ।
ਆਵੇਗੀ ਨੀਂਦ, ਆਵੇਗੀ ਨੀਂਦ ਕਹਾਂ ਲਗ ਸੋਵੋ ਜੀ, ਆ ਜਾਓ ਸਾਰੇ ਨਾਮ ਜਪੀਏ, ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ ਆ। ਸਾਡੇ ਗੁਰਾਂ ਦਾ, ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ ਆਇਆ, ਆ ਜਾਓ ਸਾਰੇ ਨਾਮ ਜਪੀਏ, ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ ਆਇਆ, ਆ ਜਾਓ ਸਾਰੇ ਨਾਮ ਜਪੀਏ।
ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ ਆਇਆ, ਆ ਜਾਓ ਸਾਰੇ ਨਾਮ ਜਪੀਏ। ਸਾਡੇ ਗੁਰਾਂ ਦਾ ਪ੍ਰਕਾਸ਼ ਦਿਨ
ਪਿੰਡ ਦੇ ਨੌਜਵਾਨਾਂ ਨੇ ਕਿੰਨਾ ਵਧੀਆ ਪੋਸਟਰ ਬਣਵਾ ਕੇ ਲਗਵਾਇਆ ਹੈ। ਇਹ ਬਿਲਕੁਲ ਸਾਬੀ ਭਾਈ ਦੀ ਦੁਕਾਨ ਦੇ ਸਾਹਮਣੇ ਐਨ ਲੱਗਾ ਹੋਇਆ। ਦੇਖੋ ਜੀ, ਆਹ ਸਾਡੇ ਪੇਂਡੂ ਭਾਜੀ ਹੁਣੀ ਖੜੇ ਨੇ। ਭਾਜੀ, ਤੁਸੀਂ ਇਸ ਪੋਸਟਰ ਬਾਰੇ ਕੁਝ ਕਹਿਣਾ ਚਾਹੁੰਦੇ ਆ? ਭਾਈ, ਕੁਝ ਕਹਿਣਾ ਚਾਹੁੰਦੇ?
ਨਹੀਂ ਨਹੀਂ ਬਾਬਾ ਜੀ, ਬਸ ਲੱਖ ਲੱਖ ਵਧਾਈਆਂ ਤੁਹਾਨੂੰ ਜੀ।
ਠੀਕ ਹੈ।
ਗੁਰੂ ਰਵਿਦਾਸ ਮਹਾਰਾਜ ਦੇ।
ਤੇਰਾ ਨਾਂ ਲੈ ਕੇ ਦਾਤਾ ਨਾਮ ਧਿਆ ਲਿਆ, ਤੇਰਾ ਨਾਂ ਲੈ ਕੇ ਦਾਤਾ ਨਾਮ ਧਿਆ ਲਿਆ।
ਤੇਰਾ ਨਾਮ ਲੈ ਕੇ ਦਾਤਾ ਨਾਮ ਧਿਆ ਲਿਆ, ਤੇਰਾ ਨਾਮ ਲੈ ਕੇ ਦਾਤਾ ਨਾਮ ਧਿਆ ਲਿਆ।
ਮੈਨੂੰ ਤੇਰੇ ਦਰਸ਼ਨ ਦੀ ਲੋੜ।
ਸਾਡਾ ਅੱਜ ਦਾ ਬਲੌਗ, ਜੇ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਮੇਰੇ YouTube channel ਤੇ ਨਵੇਂ ਆ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ। ਗੁਰਦੁਆਰੇ ਦੇ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਆ ਤੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਹੁਣ ਮਿਲਦੇ ਹਾਂ। ਤੇ ਕੱਲ੍ਹ ਨੂੰ ਨਗਰ ਕੀਰਤਨ ਦੇ ਬਲੌਗ ਦੇ ਵਿੱਚ ਵੀ ਤੁਹਾਨੂੰ ਮਿਲਾਂਗੇ। ਤੇ ਹੁਣ ਇਸ ਬਲੌਗ ਨੂੰ ਇੱਥੇ ਹੀ ਹੁਣ ਆਪਾਂ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।